ਸਤਿ ਸ਼੍ਰੀ ਅਕਾਲ ਜੀ। ਜਦੋਂ ਆਪਾਂ ਕਵਿਤਾਵਾਂ, ਨਜ਼ਮਾਂ ਜਾਂ ਫਿਰ ਗਜ਼ਲਾਂ ਲਿਖਦੇ ਹਾਂ ਤਾਂ ਇਹਨਾਂ ਦੇ ਕੁਝ ਨਿਯਮ ਹੁੰਦੇ ਨੇ ਤੇ ਇਹਨਾਂ ਨਿਯਮਾਂ ਨੂੰ ਛੰਦ ਕਿਹਾ ਜਾਂਦਾ ਹੈ। ਤੇ ਇਹ ਛੰਦ ਕਈ ਤਰ੍ਹਾਂ ਦੇ ਹੁੰਦੇ ਨੇ, ਜਿਵੇਂ ਸੋਰਠਾ, ਦੋਹਰਾ, ਸਿਰਖੰਡੀ ਛੰਦ, ਜਿਵੇਂ ਆਪਾਂ ਜਾਪ ਸਾਹਿਬ ਦੀ ਬਾਣੀ ਦੇ ਵਿੱਚ ਵੀ ਪੜ੍ਹਦੇ ਹਾਂ, ਚਾਚਰੀ ਛੰਦ, ਭੁਜੰਗ ਪ੍ਰਿਆਤ ਛੰਦ। ਤਾਂ ਇਹ ਅਲੱਗ-ਅਲੱਗ ਤਰ੍ਹਾਂ ਦੇ ਨਿਯਮ ਬਣਾਏ ਜਾਂਦੇ ਨੇ। ਤੇ ਜਿਵੇਂ ਅੱਜ ਆਪਾਂ ਜੋ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ kavita ਪੜ੍ਹਾਂਗੇ, ਇਹ ਇੱਕ ਸੋਰਠਾ ਹੈ ਜਿਸ ਦਾ ਸਿਰਲੇਖ ਹੈ ਨਿਮ੍ਰਤਾ ਤੇ ਹੈਂਕੜ। ਹੈਂਕੜ ਦਾ ਮਤਲਬ ਹੁੰਦਾ ਹੈ ਹੰਕਾਰ, ਨਿਮਰਤਾ ਦਾ ਮਤਲਬ ਹੁੰਦਾ ਹੈ ਕਿ ਨੀਵੇਂ ਰਹਿਣਾ। ਤੇ ਇਹ ਇੱਕ ਸੋਰਠਾ ਹੈ। ਇਹ ਵੀ ਛੰਦ ਦੀ ਇੱਕ ਪ੍ਰਕਾਰ ਹੁੰਦੀ ਹੈ, ਇਹ ਦੋਹਰੇ ਦੇ ਉਲਟ ਹੁੰਦਾ ਹੈ। ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਾਂਗਾ ਕਿ ਇਹ ਕਿਵੇਂ ਸੋਰਠਾ ਤੇ ਦੋਹਰੇ ਦੇ ਵਿੱਚ ਕੀ ਅੰਤਰ ਹੁੰਦਾ ਹੈ, ਪਰ ਪਹਿਲਾਂ ਆਪਾਂ ਇੱਕ ਵਾਰੀ ਇਸ ਨੂੰ ਪੜ੍ਹ ਲਈਏ। ਹੋਏ ਰਹੀਆਂ ਹੈਰਾਨ ਟਿੰਡਾਂ ਦੀ ਗਤ ਦੇਖ ਕੇ। ਟਿੰਡਾਂ ਦਾ ਮਤਲਬ ਕੀ ਹੁੰਦਾ ਹੈ ਕਿ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਪਾਣੀ ਦਾ ਪੱਧਰ ਇੰਨਾ ਨੀਵਾਂ ਨਹੀਂ ਹੁੰਦਾ ਸੀ ਜਿੰਨਾ ਕਿ ਅੱਜ ਹੈ, ਤਾਂ ਉਦੋਂ ਖੂਹ ਹੁੰਦੇ ਸਨ ਤੇ ਉਹਨਾਂ ਖੂਹਾਂ ਦੇ ਪਾਣੀ ਨੂੰ ਹੀ ਸਭ ਕਾਸੇ ਦੇ ਲਈ ਵਰਤਿਆ ਜਾਂਦਾ ਹੁੰਦਾ ਸੀ। ਤੇ ਉਹਨਾਂ ਖੂਹਾਂ ਦੇ ਵਿੱਚੋਂ ਪਾਣੀ ਨੂੰ ਕੱਢਣ ਲਈ ਹਰਟਾਂ ਬਣਾਈਆਂ ਜਾਂਦੀਆਂ ਸਨ ਤੇ ਕੁਝ ਲੋਕ ਇਹਨਾਂ ਨੂੰ ਹਲਟਾਂ ਵੀ ਕਹਿੰਦੇ ਨੇ। ਤੇ ਇਹ ਹਰਟਾਂ ਜੋ ਹੁੰਦੀਆਂ ਨੇ ਇਹ ਆਕਾਰ ਦੇ ਵਿੱਚ ਗੋਲ ਹੁੰਦੀਆਂ ਨੇ, ਜਿਵੇਂ ਚਰਖਾ ਜਾਂ ਫਿਰ ਕਾਰ ਮੋਟਰਸਾਈਕਲਾਂ ਦਾ ਜਿਵੇਂ ਪਹੀਆ ਹੁੰਦਾ ਹੈ, ਇਵੇਂ ਇਹ ਆਕਾਰ ਦੇ ਵਿੱਚ ਗੋਲ ਹੁੰਦੀਆਂ ਨੇ। ਤੇ ਇਹਨਾਂ ਦੇ ਉੱਪਰ ਟਿੰਡਾਂ ਨੂੰ ਬੰਨ੍ਹਿਆ ਜਾਂਦਾ ਹੈ। ਟਿੰਡਾਂ ਕੀ ਹੁੰਦੀਆਂ ਨੇ? ਪੁਰਾਣੇ ਸਮੇਂ ਦੇ ਵਿੱਚ ਮਿੱਟੀ ਦੇ ਬਰਤਨ ਬਣਾਏ ਜਾਂਦੇ ਸਨ ਤੇ ਉਸ ਤੋਂ ਥੋੜ੍ਹੇ ਸਮੇਂ ਬਾਅਦ ਇਹਨਾਂ ਨੂੰ ਟੀਨ ਦੀ ਧਾਤ ਦੇ ਨਾਲ ਵੀ ਬਣਾਇਆ ਜਾਣ ਲੱਗ ਪਿਆ ਤੇ ਫਿਰ ਪਿੱਤਲ ਦੇ ਨਾਲ, ਲੋਹੇ ਦੇ ਨਾਲ ਵੀ ਬਣਾਇਆ ਜਾਣ ਲੱਗ ਪਿਆ। ਤਾਂ ਇਹ ਇੱਕ ਭਾਂਡਾ ਹੁੰਦਾ ਹੈ ਜਿਨ੍ਹਾਂ ਨੂੰ ਉਹਨਾਂ ਹਰਟਾਂ ਦੇ ਉੱਪਰ ਬੰਨ੍ਹਿਆ ਜਾਂਦਾ ਹੈ ਤੇ ਜਦੋਂ ਇਹ ਗੋਲ ਆਕਾਰ ਦੀਆਂ ਹਰਟਾਂ ਜਦੋਂ ਘੁੰਮਦੀਆਂ ਨੇ ਤਾਂ ਇਹ ਖੂਹ ਦੇ ਜਦੋਂ ਅੰਦਰ ਜਾਂਦੀਆਂ ਨੇ ਤਾਂ ਇਹ ਜੋ ਟਿੰਡਾਂ ਦਾ ਬਰਤਨ ਹੁੰਦਾ ਹੈ ਇਹ ਪਾਣੀ ਦੇ ਨਾਲ ਭਰ ਜਾਂਦਾ ਹੈ ਤੇ ਫਿਰ ਬਾਹਰ ਜਦੋਂ ਇਹ ਆਉਂਦਾ ਹੈ ਗੋਲ ਘੁੰਮ ਕੇ ਤੇ ਫਿਰ ਬਾਹਰ ਉੱਥੇ ਇੱਕ ਪੜਾਸ਼ਾ ਬਣਾਇਆ ਜਾਂਦਾ ਹੈ, ਜਿਵੇਂ ਤਰਪਾਲ ਵਗੈਰਾ ਕੁਝ ਰੱਖ ਕੇ ਇੱਦਾਂ, ਤੇ ਉਹ ਪਾਣੀ ਜਿਹੜਾ ਹੈ ਉਹ ਉਹਦੇ ਵਿੱਚ ਸਾਰਾ ਦਾ ਸਾਰਾ ਜਿਹੜਾ ਹੈ ਉਹ ਡੋਲਿਆ ਜਾਂਦਾ ਹੈ ਤੇ ਫਿਰ ਉਸ ਤੋਂ ਉਹ ਪਾਣੀ ਫਿਰ ਅਗਾਂਹ ਅੱਗੇ ਜਾ ਕੇ ਨਾਲੇ ਦੀ ਸ਼ਕਲ ਦੇ ਵਿੱਚ, ਖਾਲ ਦੀ ਸ਼ਕਲ ਦੇ ਵਿੱਚ ਖੇਤਾਂ ਤੱਕ ਪਹੁੰਚਾਇਆ ਜਾਂਦਾ ਹੈ। ਤਾਂ ਇਸੇ ਤਰੀਕੇ ਦੇ ਨਾਲ ਭਾਈ ਸਾਹਿਬ ਜੀ ਕਹਿ ਰਹੇ ਨੇ ਕਿ ਇਹਨਾਂ ਟਿੰਡਾਂ ਦੀ ਜੋ ਗਤ ਹੈ, ਗਤ ਦਾ ਮਤਲਬ ਹੈ ਚਾਲ, ਕਿ ਇਹਨਾਂ ਨੂੰ ਚਾਲ ਦੇਖ ਕੇ ਹੈਰਾਨੀ ਹੋ ਰਹੀ ਹੈ। ਹੈਰਾਨੀ ਕਿਉਂ ਹੋ ਰਹੀ ਹੈ? ਕਿ ਨੀਵੀਆਂ ਜਾ ਭਰ ਜਾਣ, ਉੱਚੀਆਂ ਜਾ ਜਾ ਸੱਖਣੀਆਂ। ਕਿ ਜਦੋਂ ਇਹ ਨੀਵੀਆਂ ਹੁੰਦੀਆਂ ਨੇ, ਨੀਵੀਆਂ ਜਾਂਦੀਆਂ ਨੇ, ਖੂਹ ਦੇ ਅੰਦਰ ਪਹੁੰਚਦੀਆਂ ਨੇ ਤਾਂ ਉਦੋਂ ਇਹ ਭਰ ਜਾਂਦੀਆਂ ਨੇ, ਪਾਣੀ ਦੇ ਨਾਲ ਭਰ ਜਾਂਦੀਆਂ ਨੇ। ਪਰ ਜਦੋਂ ਇਹ ਉੱਚੀਆਂ ਆਉਂਦੀਆਂ ਨੇ ਫਿਰ ਕਿਉਂਕਿ ਉਹ ਪਾਣੀ ਜਿਹੜਾ ਹੈ ਉਹਨਾਂ ਦੇ ਵਿੱਚੋਂ ਡੁੱਲ ਪੈਂਦਾ ਹੈ ਤੇ ਫਿਰ ਇਹ ਸੱਖਣੀਆਂ ਹੋ ਜਾਂਦੀਆਂ ਨੇ। ਸੱਖਣੀਆਂ ਦਾ ਮਤਲਬ ਖਾਲੀ ਹੋ ਜਾਂਦੀਆਂ ਨੇ। ਤਾਂ ਉਹ ਇਹੀ ਸਮਝਾ ਰਹੇ ਨੇ ਕਿ ਜੇ ਅਸੀਂ ਨਿਮਰਤਾ ਦੇ ਵਿੱਚ ਰਹਿੰਦੇ ਹਾਂ ਤਾਂ ਫਿਰ ਅਸੀਂ ਭਰ ਜਾਂਦੇ ਹਾਂ, ਅੰਦਰੋਂ ਹਰ ਤਰ੍ਹਾਂ ਦੇ ਗੁਣ ਸਾਡੇ ਵਿੱਚ ਆ ਜਾਂਦੇ ਨੇ। ਪਰ ਜੇ ਅਸੀਂ ਹੰਕਾਰ ਦੇ ਵਿੱਚ ਉੱਚੇ ਹੋ ਹੋ ਕੇ ਰਹਿੰਦੇ ਹਾਂ ਤਾਂ ਫਿਰ ਅਸੀਂ ਗੁਣਾਂ ਤੋਂ ਸੱਖਣੇ ਹੋ ਜਾਂਦੇ ਹਾਂ। ਤੇ ਹੁਣ ਆਪਾਂ ਗੱਲ ਕਰੀਏ ਸੋਰਠੇ ਦੀ।
ਸੋਰਠੇ ਦਾ ਮਤਲਬ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਇੱਕ ਪ੍ਰਕਾਰ ਦਾ ਛੰਦ ਹੁੰਦਾ ਹੈ ਤੇ ਇਹ ਦੋਹਰੇ ਦਾ ਉਲਟ ਹੁੰਦਾ ਹੈ ਕਿ ਜੇ ਆਪਾਂ ਇਸ ਦੀ ਤਰਤੀਬ ਨੂੰ ਉਲਟਾ ਦਈਏ ਤਾਂ ਇਹ ਦੋਹਰਾ ਬਣ ਜਾਂਦਾ ਹੈ ਤੇ ਜੇ ਦੋਹਰੇ ਦੀ ਤਰਤੀਬ ਨੂੰ ਉਲਟਾ ਦਈਏ ਤਾਂ ਇਹ ਸੋਰਠਾ ਬਣ ਜਾਂਦਾ ਹੈ। ਜਿਵੇਂ ਕਿ ਇੱਥੇ ਆਪਾਂ ਇਹਨੂੰ ਪੜ੍ਹਿਆ ਹੈ, ਹੋਏ ਰਹੀਆਂ ਹੈਰਾਨ ਟਿੰਡਾਂ ਦੀ ਗਤ ਦੇਖ ਕੇ, ਨੀਵੀਆਂ ਜਾ ਭਰ ਜਾਣ ਉੱਚੀਆਂ ਜਾ ਜਾ ਸੱਖਣੀਆਂ। ਪਰ ਜੇ ਇਸ ਦੀ ਤਰਤੀਬ ਨੂੰ ਆਪਾਂ ਉਲਟਾ ਦਈਏ ਤਾਂ ਇਹ ਦੋਹਰਾ ਬਣ ਜਾਵੇਗਾ, ਜਿਵੇਂ ਕਿ ਟਿੰਡਾਂ ਦੀ ਗਤ ਦੇਖ ਕੇ ਹੋਏ ਰਹੀਆਂ ਹੈਰਾਨ, ਉੱਚੀਆਂ ਜਾ ਜਾ ਸੱਖਣੀਆਂ, ਨੀਵੀਆਂ ਜਾ ਭਰ ਜਾਣ। ਤੇ ਇਸ ਤਰੀਕੇ ਦੇ ਨਾਲ ਇਹ ਸੋਰਠੇ ਤੇ ਦੋਹਰੇ ਦੇ ਵਿੱਚ ਅੰਤਰ ਜਿਹੜਾ ਹੈ, ਤਰਤੀਬ ਦਾ ਅੰਤਰ ਹੁੰਦਾ ਹੈ। ਸਤਿ ਸ਼੍ਰੀ ਅਕਾਲ ਜੀ।